ਸਰ, ਹੁਣ ਇਹ 11 ਗੱਡੀਆਂ ਦੇ ਕਰ ਚੁੱਕਿਆ ਚਲਾਨ।
ਸਰ, ਰੋਂਗ ਸਾਈਡ ਦਾ ਕਿੰਨੇ ਕੁ ਦਾ ਚਲਾਨ ਇਹਨਾਂ ਦਾ ਬਣਦਾ?
ਸਰ,
ਦੇ ਮੌਕੇ ਤੇ ਇੰਸਪੈਕਟਰ ਪਹੁੰਚ ਚੁੱਕੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਪੂਰਾ ਮਾਮਲਾ ਕੀ ਹੈ ਇੱਥੇ ਆਪਾਂ ਗੱਲ ਕਰਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਸਰ, ਇਹ ਜਿਹੜੀਆਂ ਗੱਡੀਆਂ ਖੜੀਆਂ ਰੋਂਗ ਪਾਰਕਿੰਗ ਦਾ ਚਲਾਨ ਕਰ ਰਹੇ ਜੀ, ਕਿਸ ਚੀਜ਼ ਦਾ ਚਲਾਨ ਕਰ ਰਹੇ ਜੀ?
ਇਹ ਰੋਂਗ ਪਾਰਕਿੰਗ ਤਾਂ ਕਰ ਰਹੇ ਆ, ਹਸਪੀਟਲ 'ਚ ਪੇਸ਼ੈਂਟ ਆਏ ਹੋਏ ਆ। ਡਾਕਟਰ ਸਾਹਿਬ ਨੂੰ ਵੀ ਅਸੀਂ ਦੱਸਿਆ, ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਇਹਨਾਂ ਨੂੰ ਕਹਿ ਕੇ ਗਏ ਆ। ਕਈ ਵਾਰ ਕੋਈ ਐਮਰਜੈਂਸੀ ਵਾਲਾ ਆ ਜਾਂਦਾ, ਉਹ ਰੋਡ ਦੇ ਉੱਤੇ ਲਾ ਦਿੰਦਾ ਹੈ।
ਸਰ, ਆਪਾਂ ਨਾ ਰੂਟੀਨ 'ਚ ਹੀ ਦੇਖ ਰਹੇ ਹਾਂ, ਅੱਜ ਇੱਕ ਮਤਲਬ ਫਸਟ ਡੇ ਨਹੀਂ, ਆਪਾਂ ਰੂਟੀਨ 'ਚ ਹੀ ਦੇਖ ਰਹੇ ਹਾਂ। ਅੱਜ ਤਾਂ ਕੁਝ ਵੀ ਨਹੀਂ, ਗੱਡੀਆਂ ਕਾਫੀ ਅੱਗੇ ਤੱਕ ਇਹਨਾਂ ਨੇ ਰੋਡ ਦੇ ਅੱਧ ਵਿਚਕਾਰ ਤੱਕ ਗੱਡੀਆਂ ਖੜੀਆਂ ਕਰ ਦਿੰਦੇ ਨੇ। ਇਹਨਾਂ ਨੂੰ ਪਹਿਲਾਂ ਵੀ ਇੱਕ ਦੋ ਵਾਰ ਟਰੈਫਿਕ ਪੁਲਿਸ ਵੱਲੋਂ ਵੀ ਮੈਸੇਜ ਲਾਇਆ ਗਿਆ, ਪਰ ਇਹ ਕੋਈ ਵੀ ਸਿਕਿਉਰਿਟੀ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕਰਦੀ। ਤੁਸੀਂ ਇਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਅੱਜ ਤੋਂ ਬਾਅਦ ਇੱਥੇ ਨਾ ਖੜ੍ਹੀਆਂ ਕਰਨ, ਪਰ ਫਿਰ ਵੀ ਤੁਸੀਂ ਦੇਖ ਲੈਣਾ, 2 ਦਿਨ ਬਾਅਦ ਫਿਰ ਵੀ ਮੌਕੇ ਦੇ ਇੱਥੇ ਗੱਡੀਆਂ ਖੜ੍ਹੇ। ਇਹਨਾਂ ਨੂੰ ਕਿਸੇ ਕਾਨੂੰਨ ਦਾ ਨਹੀਂ ਡਰ, ਕਿਸੇ ਵੀ ਚਲਾਨ ਦਾ ਨਹੀਂ ਡਰ। ਇਹਨਾਂ ਨੂੰ ਇਸ ਕਰਕੇ ਡਰ ਕਿਉਂਕਿ ਗੱਡੀਆਂ ਇੱਥੇ ਖੜੀਆਂ ਕਰ ਦਿੰਦੇ, ਚਲਾਨ ਲੋਕਾਂ ਦੇ ਹੋਣੇ ਨੇ, ਇਹਨਾਂ ਦੀ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਤੁਸੀਂ ਇਹਨਾਂ ਨੂੰ ਕੀ ਮੈਸੇਜ ਦਿਓ?
ਅਸੀਂ ਇਹਨਾਂ ਨੂੰ ਇਹੀ ਮੈਸੇਜ ਦਿੱਤਾ ਕਿ ਆਪਣੇ ਸਿਕਿਉਰਿਟੀ ਗਾਰਡ ਨੂੰ ਬਾਹਰ ਲਾਓ ਤੇ ਰੋਡ ਦੇ ਉੱਤੇ ਕੋਈ ਗੱਡੀ ਖੜੀ ਨਾ ਕਰਨ। ਜੇ ਕੋਈ ਕਰਨਗੇ ਤਾਂ ਅਸੀਂ ਉਹਨਾਂ ਦੇ ਚਲਾਨ ਵੀ ਕਰਾਂਗੇ ਤੇ ਡਾਕਟਰ ਸਾਹਿਬ ਨੂੰ ਵੀ ਅਸੀਂ ਹਦਾਇਤ ਕਰਤੀ ਵੀ ਅੱਗੇ ਤੋਂ ਰੋਡ ਦੇ ਉੱਤੇ ਗੱਡੀਆਂ ਨਾ ਖੜੇ ਕਰਨ।
ਇਹ ਸੀ ਸਾਡੇ ਨਾਲ Zirakpur ਇੰਸਪੈਕਟਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਸਖਤ ਹਦਾਇਤਾਂ ਦਿੰਦੇ ਹੋਏ ਇੱਥੇ ਗੱਡੀਆਂ ਨਾ ਖੜਨ ਕਰਨ ਦੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ। ਟਰੈਫਿਕ ਪੁਲਿਸ ਵਾਲੇ ਚਲਾਨ ਕੱਟ ਰਹੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਾਰਾ ਮਾਮਲਾ ਕੀ ਹੈ। ਸਰ, ਇਹ ਆਨਲਾਈਨ ਚਲਾਨ ਕੱਟ ਰਹੇ ਜੀ?
ਜੀ ਸਰ।
ਤੇ ਸਰ, ਇਹ ਹੋਰ ਕਿਸ ਚੀਜ਼ ਦਾ ਚਲਾਨ ਹੈ ਇਹਨਾਂ ਦਾ? ਸਿਰਫ ਰੋਂਗ ਪਾਰਕਿੰਗ ਦਾ ਜਾਂ ਹੋਰ ਕਿਸ ਚੀਜ਼ ਦਾ?
ਰੋਂਗ ਪਾਰਕਿੰਗ ਦਾ ਸਰ।
ਨਮਸਕਾਰ ਜੀ।
ਸਰ, ਇਹ ਆਨਲਾਈਨ ਚਲਾਨ ਹੋ ਰਿਹਾ ਜੀ?
ਹਾਂਜੀ ਸਰ, ਆਨਲਾਈਨ ਜੀ।
ਸਰ, ਹੁਣ ਤੱਕ ਕਿੰਨੀ ਗੱਡੀਆਂ ਦੇ ਚਲਾਨ ਕਰਤੇ ਜੀ ਆਪਾਂ?
ਸਰ, ਹੁਣ ਇਹ 11 ਗੱਡੀਆਂ ਦੇ ਕਰ ਚੁੱਕਿਆ ਚਲਾਨ।
ਸਰ, ਇਹ ਰੋਂਗ ਸਾਈਡ ਦਾ ਕਿੰਨੇ ਕੁ ਦਾ ਚਲਾਨ ਇਹਨਾਂ ਦਾ ਬਣਦਾ?
ਸਰ, ਰੋਂਗ ਪਾਰਕਿੰਗ ਦਾ ਚਲਾਨ ਹੈ ਜੀ।
ਪਾਰਕਿੰਗ ਦਾ।
ਸਰ, ਇਹ 500 ਰੁਪਏ ਅਮਾਉਂਟ ਦਾ ਚਲਾਨ ਹੈ ਜੀ।
ਠੀਕ ਹੈ, ਇਹ ਜਿੰਨੀਆਂ ਗੱਡੀਆਂ ਖੜੀਆਂ ਸਭ ਦੇ ਚਲਾਨ ਹੋਣਗੇ ਜੀ?
ਹਾਂਜੀ ਸਰ, ਸਾਰਿਆਂ ਦੇ ਹੋਣਗੇ।
ਇਹ ਸੀ ਸਾਡੇ ਨਾਲ Zirakpur ਦੇ ਟਰੈਫਿਕ ਮੁਲਾਜ਼ਮ, ਜਿਹੜੇ ਕਹਿ ਰਹੇ ਕਿ ਰੋਂਗ ਸਾਈਡ ਗੱਡੀਆਂ ਖੜੀਆਂ ਕਰਨਾ, ਰੋਂਗ ਪਾਰਕਿੰਗ ਗੱਡੀਆਂ ਖੜਨ ਵਾਲੇ ਸਾਰਿਆਂ ਦੇ ਆਨਲਾਈਨ ਚਲਾਨ ਹੋਣਗੇ। ਬਲਕਿ JPHospital ਦੇ ਬਿਲਕੁਲ ਸਾਹਮਣੇ ਰੋਂਗ ਸਾਈਡ ਪਾਰਕ, ਜਿਹਦੇ ਕਰਕੇ ਕਾਫੀ ਮਾਤਰਾ ਦੇ ਵਿੱਚ ਇੱਥੇ ਟਰੈਫਿਕ ਜਾਮ ਹੁੰਦਾ ਹੈ। ਸਵੇਰੇ ਸ਼ਾਮ ਇਹ ਰੈਗੂਲਰ ਮੇਨ ਹਾਈਵੇ ਹੈ, ਇੱਥੇ ਬਹੁਤ ਜ਼ਿਆਦਾ ਜਾਮ ਹੋ ਜਾਂਦਾ। ਬਾਕੀ ਤੁਹਾਨੂੰ ਜਲਦੀ ਨਵੀਂ ਵੀਡੀਓ ਲੈ ਕੇ ਮਿਲਾਂਗੇ।